ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਜਾ ਰਹੇ ਹਾਂ ਜੀ ਅੱਜ Nangal. Nangal ਉੱਥੇ ਹੈਗਾ ਜੀ ਇੱਕ ਵਿਆਹ, ਅਸੀਂ ਵਿਆਹ ਅਟੈਂਡ ਕਰਨ ਜਾ ਰਹੇ ਹਾਂ, ਮੈਂ ਅਤੇ ਡਾਕਟਰ ਸਾਹਿਬ। ਸਾਡੇ ਬਹੁਤ ਹੀ ਕਰੀਬੀ ਸਿਸਟਰ ਹੈਗੀ ਹੈ ਡਾਕਟਰ ਸਾਹਿਬ ਦੇ, ਮੇਰੀ ਨਣਦ ਲੱਗੀ, ਉਹਨਾਂ ਦੀ ਬੇਟੀ ਦੀ ਮੈਰਿਜ ਹੈਗੀ ਹੈ। ਅਸੀਂ ਉਹਨਾਂ ਦੀ ਬੇਟੀ ਦੀ ਮੈਰਿਜ 'ਤੇ ਜਾ ਰਹੇ ਹਾਂ। ਅਤੇ ਚਲੋ ਜੀ ਦਿਖਾਉਂਦੇ ਹਾਂ ਚੱਲ ਕੇ ਤੁਹਾਨੂੰ, ਜੇ ਮੈਂ ਵੀਡੀਓ ਬਣਾਈ ਤਾਂ ਥੋੜ੍ਹੀ ਬਹੁਤੀ ਬਣਾਵਾਂਗੀ। ਬਸ ਅਸੀਂ ਅਨੰਦਪੁਰ ਸਾਹਿਬ ਪਹੁੰਚਣ ਵਾਲੇ ਹਾਂ। ਅਨੰਦਪੁਰ ਸਾਹਿਬ ਤੋਂ ਬਾਅਦ ਫਿਰ Nangal ਆਉਂਦਾ ਏ। भूल जाओ सर्दियों में अब ये काम।
ਹੁਣ ਤਾਂ ਸਗੋਂ ਇਹ ਗੱਲਾਂ ਦਾ ਚਿੰਤਾ ਰਹਿੰਦੀ ਵੀ ਕੋਈ ਰਹਿਤ ਨਾ ਹੋ ਜਾਵੇ। ਪਤਾ ਕਹਿ ਗਈ ਜਿੱਦਾਂ ਸਾਰੇ ਟਰਾਲੀ ਟੁੱਟੀ ਦੀ। ਵਾਹਿਗੁਰੂ ਆਹ ਸੱਚਾ ਪਾਤਸ਼ਾਹ।
ਪਹੁੰਚ ਗਏ ਜੀ ਅਸੀਂ ਗੁਰੂ ਕੀ ਨਗਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਪਵਿੱਤਰ ਧਰਤੀ।
ਆਨੰਦ ਰਹਿਮਤਾਂ ਦੀ ਨਗਰੀ ਸ੍ਰੀ ਗੁਰੂ ਆਨੰਦਪੁਰ। ਹਾਥੀ ਦੇਖੋ, ਇਹ ਬਣਾ ਵੀਡੀਓ। ਹਾਥੀ,
ਇਹ ਜਾ ਰਿਹਾ ਜੀ ਨਗਰ ਕੀਰਤਨ, ਪਰ ਇਹਦੇ ਬਾਰੇ ਸਾਨੂੰ ਨੌਲੇਜ ਨਹੀਂ ਹੈਗੀ ਵੀ ਕਿਸ ਪਰਪਜ਼ ਲਈ ਹੈਗਾ ਇਹ ਨਗਰ ਕੀਰਤਨ ਹੈ, ਕਾਫੀ ਵੱਡਾ ਜਾ ਰਿਹਾ।
ਘੋੜੇ, ਇਹ ਗੁਰੂ ਦੀਆਂ ਲਾਡਲੀਆਂ ਫੌਜਾਂ। ਜਾਂ ਕੀ ਆ ਦੇ ਸਾਰਾ ਕੁਝ। ਵਾਹਿਗੁਰੂ।
ਇਹ ਛਾਉਣੀ ਹੈ।
ਅਸੀਂ ਵਿਆਹ 'ਤੇ ਪਹੁੰਚ ਗਏ ਹਾਂ ਜੀ। ਇਹਨਾਂ ਦੀ ਬੇਟੀ ਦੀ ਮੈਰਿਜ ਹੈਗੀ ਹੈ। ਇੱਥੇ ਚੱਲ ਰਹੀ ਹੈ ਜੀ ਵਰੀ ਫੜਾਈ ਦੀ ਰਸਮ, ਜਿਹੜੀ ਕੁੜੀ ਦੀ ਭੈਣ ਨੂੰ ਫੜਾਉਂਦੇ ਹੁੰਦੇ ਆ।
ਸਿਰ ਤੇ ਵੀ ਲੈ ਲਿਆ ਕਰੋ, ਠੰਡ ਲੱਗਦੀ ਹੈ ਮੈਨੂੰ ਤਾਂ ਕੁਛ।
ਨਹੀਂ ਨਹੀਂ, ਹਵਾ ਥੋੜੀ ਬਹੁਤੀ ਤਾਂ ਚਾਹੀਦੀ ਹੈ। ਪੂਰਾ ਪੈਕ ਹੁੰਦਾ ਨਾ।
ਅੱਛਾ, ਧਿਆਨ ਰੱਖ, ਇੱਕ ਨੇ ਤਾਂ ਠੰਡ ਲਵਾ ਲਈ ਤੇ ਤੂੰ ਨਾ ਲਵਾ ਲਈ।
ਮੈਰਿਜ ਤੋਂ ਹੋ ਕੇ ਹੁਣ ਅਸੀਂ ਜਾ ਰਹੇ ਹਾਂ ਜੀ ਵਾਪਸ ਘਰ ਨੂੰ। ਇਹ ਹੈਗੇ ਜੀ ਨੰਗਲ ਭਾਖੜਾ ਨਹਿਰ।
ਆ ਗਏ ਹਾਂ ਜੀ ਅਸੀਂ ਮੋਹਾਲੀ ਵਾਪਸ। ਅਸੀਂ ਪਹਿਲਾਂ ਜੁਗਨੂ ਨੂੰ ਲਿਆ ਕੁਰਾਲੀ ਤੋਂ, ਡਾਕਟਰ ਸਾਹਿਬ ਦੇ ਬ੍ਰਦਰ ਦੇ ਘਰ ਛੱਡਿਆ ਹੋਇਆ ਸੀ ਅਤੇ ਹੁਣ ਅਸੀਂ ਘਰ ਨੂੰ ਜਾ ਰਹੇ ਹਾਂ। ਮੋਹਾਲੀ ਪਹੁੰਚ ਗਏ ਹਾਂ। ਸਾਨੂੰ ਕਾਫੀ ਹਨੇਰਾ ਹੋ ਗਿਆ ਸੀ। ਜਿਹੜਾ ਨਗਰ ਕੀਰਤਨ ਸੀਗਾ, ਸਾਨੂੰ ਵਾਪਸੀ 'ਤੇ ਵੀ ਮਿਲਿਆ ਸੀ ਕੁਰਾਲੀ, ਅਤੇ ਇਸ ਕਰਕੇ ਬਹੁਤ ਲੰਬੇ ਲੰਬੇ ਜਾਮ ਲੱਗੇ ਹੋਏ ਸੀਗੇ ਉੱਥੇ। ਚਲੋ ਓਕੇ ਜੀ, ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਪਸੰਦ ਪਸੰਦ ਆਈ ਹੋਵੇ ਤਾਂ ਜ਼ਰੂਰ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।